सच्ची सुची गुरबाणी अति गुरमत विचार गुरद्वारा गुरु हरगोबिंद साहब जी पातशाही छेवी पंथ अकाली तरना दल मिसल बाबा मान सिंह जी वालों सचखंड वासी बाबा जगतार ਸਿੰਘ ਜੀ ਸੋਢੀ ਸਚਖੰਡ ਬਾਬਾ ਦਾਰਾ ਸਿੰਘ ਜੀ ਦੀ ਚਾਦ ਵਿੱਚ ਸੁਰਾਨਾ ਜੋੜ ਮੇਲਾ ਜੋ ਮਿੱਤੀ 27 225 ਦਿਨ ਬੁੱਧਵਾਰ ਨੂੰ ਮਜੀਠਾ ਰੋਡ ਬਾਈਪਾਸ ਵਿਖੇ ਮਨਾਇਆ ਜਾ ਰਿਹਾ ਹੈ ਆਓ ਅਸੀਂ ਅੰਦਰ ਲੈ ਕੇ ਚੱਲਦੇ ਆਏ ਇਹ ਵੀ ਸੁਣਾਇਆ ਗਿਆ ਹੈ ਕਿ सतकारत <speaking in language> <speaking in language> जॾो अरदास प्राप वास्ते बेनती की सदा पत्र ਦਾਡਾ ਛੋਟਾ ਯਾ ਲਾਲਾ ਕਿਤੇ ਗਿਆ ਤੇ ਉਸ ਲਈ ਜਗਦੇ ਦੀ ਘਰ ਵਾਲੀ ਕਹਿ ਲਗੀ ਮਹਾਰਾਜ ਨੂੰ ਹਾੜੀਆਂ ਦੇ ਨਾਲ ਖੇਡਣ ਵਾਸਤੇ ਬਾਹਰ ਗਿਆ ਹੋਇਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕੱਲ ਘਰ ਵਾਲੀ ਕਹਿ ਲਗੀ ਮਹਾਰਾਜ ਉਹ ਹਾੜੀਆਂ ਦੇ ਸਾਹਿਬ ਵਾਹਿਗੁਰੂ ਜੀ ਕੀ ਬੱਤੇ ਗੁਰੂ ਰੂਪਿਆਰੀ ਸਾਧ ਸੰਗਤ ਜੀ ਆਪਾਂ ਹਰ ਸਾਲ ਦੀ ਤਰ੍ਹਾਂ ਸਿੰਘ ਸਾਹਿਬ ਜਹਦਰਪਾਪਾ ਦਾਰਾ ਸਿੰਘ ਸਿੰਘ ਸਾਹਿਬ ਜਹਦਰਪਾਪਾ ਜਗਤਾਰ ਸਿੰਘ ਦੀ ਚਲਾਣਾ ਜੋੜ ਮਿਲੀ ਦੇ ਸਬੰਧ ਚ ਹਰ ਸਾਲ ਉਹਨਾਂ ਦੀ ਵਰਸੀ ਮਨਾਉਂਦੇ ਆਂ ਅੱਜ ਬਹੁਤ ਹੀ ਬਹੁਤ ਹੀ ਵਧੀਆ ਸੁਭਾਗਾ ਸਮਾ ਹੈ ਇਸ ਦੇ ਵਿੱਚ ਅੱਜ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ ਇੱਕ ਧੀ ਨੂੰ ਆਪਾਂ ਆਨੰਦਕਾਰਜ ਉਹਦੇ ਕਰਦੇ ਪਏ ਆ ਮਹਾਰਾਜ ਨੇ ਬਖਸ਼ਿਸ਼ ਕੀਤੀ ਬਹੁਤ ਵੱਡੀ ਇਸ ਕਰਕੇ ਸਾਰੀ ਸੰਗਤਾਂ ਨੂੰ ਜੀ ਆਇਆਂ ਨੂੰ ਧੰਨਵਾਦ ਗੁਰੂ ਮਹਾਰਾਜ ਹਰ ਸੰਕਟ ਦੀ ਸਰਦਾ ਮਨੁਕਾਉਣਾ ਪੂਰੀ ਕਰਨੀ ਸਾਰੀ ਖਾਲਸਾ ਵਾਰੀ ਬਤੈ ਜੀ ਮਹਾਰਾਜ ਇੱਕ ਬੇਨਤੀ ਆ ਸਾਡੇ ਵੱਡੇ ਗੁਰਸਾਹੀ ਜਿਹੜੀ ਲਾੜਨੀ ਫੌਜ ਨੂੰ ਆਪਾਂ ਦੇਖਿਆ ਉਦੋਂ ਸਾਡੀ ਪੋਸ਼ਟ ਪੈਸੀ ਵੀ ਜਿਹੜੀ ਲੜਕੀਆਂ ਦੇ ਜਿਹੜੀ ਇੱਥੇ ਕਾਜ ਨੰਦ ਕਿਤੇ ਜਿਹੜੇ ਗੁਰੂ ਸਾਹਿਬ ਨੂੰ ਇਹ ਕਿੰਨੇ ਨੰਦ ਕਾਰਜ ਕਰਵਾ ਚੁੱਕੀ ਆ ਆਪਣਾ ਵੈਰੋ ਇਹ ਪਹਿਲਾਂ ਉਪਰਾਲਾ ਹੈ ਸਾਡਾ ਸੀਨੇ ਬੇਨਤੀ ਕੀਤੀ ਸਾਥ ਸਾਡੇ ਤੁਹਾਨੂੰ ਕਿ ਪੰਜ ਕਰਾਂਗੇ ਪਰ ਗੁਰੂ ਮਹਾਰਾਜ ਬਖਸ਼ੇ ਸਵਾ ਲੱਖ ਦੀ ਕੀਤੀ ਆ ਤੇ ਆਉਣ ਵਾਲੇ ਸਮੇਂ ਚ ਅੱਪਾ ਵੱਤੋਂ ਵੱਤ ਸਹਿਯੋਗ ਕਰਾਂਗੇ ਵੱਤੋਂ ਵੱਦੀਆਂ ਦੇ ਨੰਦ ਕਾਰਜ ਕਰਾਂਗੇ ਕਿ ਬਾਬਾ ਜੀ ਕਿਹੜੀ ਵਰਸ਼ੀ ਹੈ ਮਨਾਈ ਜਾਂਦੀ ਹੈ ਕਿੰਨਾ ਚਿਰ ਸਾਲਾਨਾ ਮਨਾਈ ਜਾ ਰਹੀ ਹੈ ਜੀ ਬਾਬਾ ਜੀ ਦੀ ਕਿਰਪਾ ਨਾਲ ਜੀ 21 ਸਾਲ ਹੋ ਗਏ ਸਾਡੇ ਬਾਬਾ ਜੀ ਨੂੰ ਪੂਰੇ ਹੋયા ਨੂੰ ਤੇ ਬਾਬਾ ਜੈਨਦਰਭਾਜ ਗੁਤਾਰ ਸਿੰਘ ਸੱਚਖੰਡ ਗਿਆ ਨੂੰ ਉਹਨਾਂ ਤੋਂ ਪਹਿਲਾਂ ਜੈਦਰ ਬਾਬਾ ਦਾਰਾ ਸਿੰਘ ਜੀ ਉਹਨਾਂ ਦੇ ਤਕਰੀਬਨ 44 45ਵੇਂ ਵਰ੍ਹੇ ਵੀ ਉਹਨਾਂ ਦੀ ਵਰ੍ਹੇ ਜਿਹੜਾ ਹੈੱਡ ਕੁਆਰਟਰ ਹੈ ਜੀ ਇਹ ਕਿੱਥੇ ਆਪਣਾ ਛੌਣੀ ਦਾ ਆਪਣਾ ਇਹ ਜੀ ਗੁਰਦੁਆਰਾ ਸ੍ਰੀ ਗੁਰਗਬਲ ਸਾਹਿਬ ਛੌਣੀ ਨਿਹੰਗ ਸਿੰਘ ਮੀਠਾ ਰੋਡ ਚੌਕ ਬਾਈਪਾਸ ਹਮਸਰਾਂਗ ਜਿਹੜੇ ਆਪਣੇ ਪੂਜਨਯੋਗ ਮਹਾਨ ਸ਼ਖਸੀਅਤ ਬਾਬਾ ਮਾਨ ਸਿੰਘ ਜੀ ਜਿਹੜਾ ਮਿਸਲ ਆ ਉਹਨਾਂ ਬਾਰੇ ਤੁਸੀਂ ਸਿੱਧਾ ਵਿਸਥਾਰ ਹਾਂਜੀ ਹਾਂਜੀ ਸਿੰਘ ਸਾਹਿਬ ਜੈਦਰ ਬਾਬਾ ਮਾਨ ਸਿੰਘ ਜੀ ਜੋ ਕਿ ਗੁਰੂ ਦਸਮ ਪਾਤਸ਼ਾਹ ਨੂੰ ਚੋੜ ਕਰਦੇ ਸਨ ਉਹਨਾਂ ਦੀ ਮਿਸਲ ਹੈ ਜੀ ਆਪਣੇ ਕੋਲ ਉਹ ਤਰਨਤਾਲ ਦੇ ਪਹਿਲੇ ਮੁਖੀ ਹੋਏ ਨਾ ਉਹਨਾਂ ਤੋਂ ਬਾਅਦ ਬਾਬਾ ਦਾਰਾ ਸਿੰਘ ਜੀ ਉਹਨਾਂ ਤੋਂ ਬਾਅਦ ਜਹਦਰਪਾਲ ਜਗਤਾਰ ਸਿੰਘ ਜੀ ਉਹਨਾਂ ਤੋਂ ਬਾਅਦ ਦਾਸ ਸੇਵਾ ਨਿਭਾ ਰਿਆ ਤੇ ਅੱਗੇ ਜਿਹੜੇ ਆਪਾਂ ਅਪਰਾਲੇ ਕੀਤੇ ਆ ਸਾਨੂੰ ਗੁਰੂ ਸਾਹਿਬ ਨੇ ਕਿਹਾ ਪਈ ਗਰੀਬ ਗੁਰਬਤ ਦੀ ਰੱਖਿਆ ਕਰਨੀ ਤੇ ਉਹ ਉਹ ਇੱਕ ਪਰਮਾਤਮਾ ਦੀ ਇੱਕ ਬਖਸ਼ਿਸ਼ ਕੀਤੀ ਐ ਦੱਸੇ ਪਾਸ਼ਾ ਦੀ ਬਰਕਤ ਕਿ ਕਿਨ ਗੁਰਬਤ ਦੀ ਰੱਖਿਆ ਕਰਨੀ ਆਪਣਾ ਫਰਜ਼ ਆ ਹਾਂ ਜੀ ਉਹ ਤੇ ਜੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਗੁਰਦਸਪਾਸ਼ਾ ਨੇ ਕਿਹਾ ਗਰੀਬ ਗੁਰਬਤ ਦੀ ਰੱਖਿਆ ਕਰਨੀ ਰੱਖਿਆ ਦਾ ਮਤਲਬ ਇਹ ਹੋ ਜਾਂਦਾ ਕਿ ਆਪਾਂ ਜਿੱਥੇ ਅਨਿਆਂ ਦੇ ਵਿਰਖਲਾਪ ਲੜੀਏ ਜੇ ਕੋਈ ਗਰੀਬ ਦਾ ਕੋਈ ਵਿਗੜਦਾ ਪਿਆ ਉਹਨੂੰ ਸੁਵਾਰੀਏ ਜਾਂਦਾ ਜਿੱਥੇ ਸਾਡੀ ਲੋੜ ਆ ਫੌਜਾਂ ਦੀ ਲੋੜ ਐ ਜਿੱਥੇ ਚੱਲ ਭਾਇ ਕੋ ਟੀਕਾ ਆਰਥਾ ਭਾਇ ਕੋ ਟੀਕੀ ਬਤੇ ਜਨਨ ਟੀਕਾ ਜਨਨ ਟੀਕਾ ਪਾਉਣਾ ਇਹਨਾਂ ਦਾ ਬਹੁਤ ਬਣ ਜਾਂਦਾ ਹੈ ਜੇ ਬਾਬਾ ਵੀ ਸਿੰਘ ਜੀ ਇਹਨੇ ਹੱਥ ਰਾਜੀ ਦਾ ਇੱਕੀ ਸਾਵੀ ਵਰਸ਼ ਹੋ ਗਈ ਹੈ ਬਹੁਤ ਧੰਨਵਾਦ ਦਾ ਮਾਰ ਜੀ ਜੀ ਦੇ ਨਾਲ ਇੱਥੇ بدانات کیکے گئے نے مہاراجاں نے رول گاڑی ترقی دیے انہاں دی فوج چٹکی کرائے وائے کو دگھا تھا باقی رہنا کوئی واروے